ਅੱਜ ਮੈਂ ਇਹ ਮੈਂ ਹੁਣ ਇਸ ਤੇ ਗੱਲ ਕਰਦਾ ਇਹ ਮੇਰੇ ਵਾਸਤੇ ਜਿਹੜਾ ਹੈਗਾ ਜੀ ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਹੈ ਔਰ ਸਾਡੀ ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨੇਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਦਾ ਕੰਡਕਟ ਹੈ ਔਰ ਜਿਹਦੇ ਨਾਲ ਇੱਥੇ ਕੋਈ ਇੱਕ ਪ੍ਰੈਗਨੈਂਟ ਲੇਡੀ ਆਈ ਸੀ ਔਰ ਉਹ ਅ ਜਿਹੜੀ ਲੜੀ ਡਾਕਟਰ ਸੀ ਉਹ ਛੁੱਟੀ ਤੇ ਸੀ ਜਿਹੜਾ ਮੈਡੀਕਲ ਆਫਸਰ ਆਨ ਡਿਊਟੀ ਸੀ ਉਹ ਛੁੱਟੀਆਂ ਉਹਦੀ ਅਨオーਥਰਾਇਜ਼ਡ ਛੁੱਟੀ ਲੈ ਕੇ ਨਹੀਂ ਗਈ ਸੀ ਉਹ ਉਹਨੇ ਉਹਨੂੰ ਇਨਫੋਰਮ ਕੀਤਾ ਮੈਂ ਕਹਿੰਨਾ ਕੋਈ ਵੀ ਹੋਵੇ ਇਹੋ ਜਿਹੇ ਵੇਲੇ ਤਾਂ ਮੈਂ ਸਾਰੀ ਉਮਰ ਬਖੋਦ ਡਾਕਟਰੀ ਕੀਤੀ ਹੈ ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵਿਖਾਓਗੇ ਤਾਂ ਉਹ ਕਹੇਗਾ ਐਸੋ ਲਿਆ ਕੇ ਤੁਹਾਡੇ ਇੱਕ ਦੂਜੇ ਦੀ ਮਦਦ ਵੀ ਕਰਦੇ ਆ ਕੋਈ ਵੀ ਜਿਹਦੇ ਵਿੱਚ ਥੋੜੀ-ਮੋਟੀ ਇਨਸਾਨੀਅਤ ਵੀ ਹੋਏਗੀ ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕ੍ਰੋਸੈਂਕਟ ਹੈ ਔਰ ਸਾਡੇ ਮੈਡੀਕਲ ਐਥਿਕਸ ਵੀ ਆ ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ ਲਾਅ ਦੀ ਵੀ ਵਾਇਲੇਸ਼ਨ ਹੈ ਇਹ ਮਤਲਬ ਕੋਈ ਗਲਤੀ ਨਹੀਂ ਇਹ ਗੁਨਾਹ ਹੈ ਇਹ ਬਹੁਤ ਵੱਡਾ ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ ਚਾਹੇ ਅਰਵਿਦ ਕੇਜਰੀਵਾਲ ਜੀ ਹੋਣ ਔਰ ਪੁਨੀਤ ਸੋਢੀਆ ਜੀ ਕਿਸੇ ਕਿਸਮ ਦੀ ਵੀ ਕਰਾਪਸ਼ਨ ਦੀ ਚਾਹੇ ਫਾਈਨੈਂਸ਼ੀਅਲ ਹੋਵੇ ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ ਔਰ ਲੇਡੀ ਡਾਕਟਰ ਦੀ ਪਹਿਲਾਂ ਵੀ ਕੰਪਲੇਂਟਸ ਆਉਂਦੀਆਂ ਸੀ ਕਿ ਅਸੀਂ ਉਹਨੂੰ ਬੜੀ ਬੜੀ ਸੁਧਾਰ ਦੀ ਕੋਸ਼ਿਸ਼ ਕੀਤੀ ਐ ਐਸਐਮਓ ਸਾਹਿਬ ਨੇ ਸਿਵਲ ਸਰਵਨ ਮੈਡਮ ਨੇ ਔਰ ਅਸੀਂ ਲੇਕਿਨ ਜਿਹੜਾ ਇਹ ਵੱਡਾ ਵਾਕਿਆ ਹੋਇਆ ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜ ਮੈਂ ਇਹਦੇ باوجود ਵੀ ਜਦੋਂ ਇਹਦੀ ਖਬਰ ਆਈ ਹੈ ਜੀ ਬਿਲਕੁਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ 3 ਮੈਂਬਰੀ ਕਮੇਟੀ ਜਿਹਦੇ ਚ ਕਐਸਐਮਓ ਸਾਹਿਬ ਔਰ ਦੋ ਕਨੈਕਲ ਜਿਸ ਨੂੰ ਭੇਜਿਆ ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਇਮਰ ਪਛਾਈ ਉਹਨਾਂ ਨੇ ਕਿਹਾ ਕਿ ਡੀ ਡਾਕਟਰ ਦੀ ਜਿਹੜੀ ਲੱਗਿਆ ਉਹ ਗਲਤੀ ਆ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਆ ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜੜਾ ਮਿਸਬੀਹੇਵੀਅਰ ਟੋਲਰੇਟ ਨਹੀਂ ਕਰਦੇ ਤੇ ਇਸ ਕਰਕੇ ਸੀ ਸਟੈਂਡ ਸਸਪੈਂਡਡ ਜੀ ਉਹਨੂੰ ਸਸਪੈਂਡ ਕੀਤਾ ਜਾਏਗਾ ਔਰ ਮੈਂ ਸਖਤ ਬਾਤ ਇਹ ਦੇਣਾ ਚਾਹੁੰਦਾ ਵੀ ਜਿਹੜੇ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ ਆਪਣੀ ਇਮਾਨਦਾਰੀ ਨਾਲ ਕਰੋ ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ ਸ਼ਰਦਾ ਦੇ ਨਾਲ ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰੁਪਈਏ ਦੇ ਨਾਲ ਔਰ ਇਫਤੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ ਕਿਉਂਕਿ ਤੁਹਾਨੂੰ ਅਸੀਂ ਦੇਖੋ ਮੈਂ ਡਾਕਟਰ ਤੋਂ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੀਲ ਮਤਲਬ 5 10 15 ਸਾਲ ਬਾਅਦ ਦੇ ਸ਼ੋਰਟ ਪ੍ਰਮੋਸ਼ਨ ਜਿਹੜੀ ਹੈਗੀ ਆ ਉਹ ਸਿਰਫ ਡਾਕਟਰਸ ਨੂੰ ਦਿੱਤੀ ਆ ਕਿਉਂਕਿ ਸਾਡੇ ਕੋਲੇ ਸ਼ੋਰਟੇਜ ਆ ਸਾਨੂੰ ਪਤਾ ਹੈਗਾ ਇਸੇ ਕਰਕੇ ਸ਼ਾਇਦ ਮੈਂ ਰਿਲੈਕਟੈਂਟ ਹੋਣਾ ਐਕਸ਼ਨ ਲੈਣ ਲੱਗੇ ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਹੁਣ ਤਾਂ ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ ਔਰ ਖਾਲੀ ਇਹ ਨਹੀਂ ਐ ਕਿ ਸਸਪੈਂਡ ਕਰ ਦਿੱਤਾ ਜੀ ਇਹਨਾਂ ਦੀ ਪ੍ਰੋਪਰ ਇਨਕੁਆਰੀ ਹੋਏਗੀ ਜੀ ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਨਸਲ ਹੋ ਸਕਦਾ ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤੋ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ ਮੈਂ ਰੋਪੜ ਚ ਜਾਣਾ ਮੈਂ ਸਾਰੇ ਪੰਜਾਬ ਚ ਜਾਣਾ ਜੀ ਨਮਸ਼ਰ ਜਾਣਾ ਉੱਥੇ ਜਿਹੜੀਆਂ ਨੇੜੀ ਡਾਕਟਰਾਂ ਦਾ ਰਾਤ ਨੂੰ ਆਕੇ ਸੀਜ਼ੇਰੀਅਨ ਕਰਦੀਆਂ ਸ਼ਾਮ ਨੂੰ ਵੀ ਕਰਦੀਆਂ ਉਹਨਾਂ ਨੂੰ ਮੈਂ 13 ਅਗਸਤ ਨੂੰ ਉਹਨਾਂ ਦਾ ਸਲਮਾਨ ਵੀ ਕਰਾਂਗਾ ਸਾਡੇ ਕੋਲੇ 99% 98% ਡਾਕਟਰ ਹੈ ਜਿਹੜੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣੀਆਂ ਜਾਨਾਂ ਖਤਰੇ ਚ ਪਾ ਕੇ ਲੋਕਾਂ ਦਾ ਇਲਾਜ ਕੀਤਾ ਸਾਡੇ ਕੋਲੇ ਬਹੁਤ ਡੈਡੀਕੇਟਿਡ ਕਾਰਨਕੋਲੋਜੀਸਟ ਵੀ ਆ ਫਿਜੀਸ਼ੀਨ ਵੀ ਆ ਸਰਜਨ ਵੀ ਆ ਔਰ ਪਸੀਨ ਸਾਹਿਬ ਨੇ ਵੀ ਖੁਦ ਸੀਜ਼ੇਰੀਅਨ ਕੀਤਾ ਇੱਕ ਸਰਜਨ ਇਹਨਾਂ ਨੇ ਆਪਣਾ ਫਰਜ ਨਿਭਾਇਆ ਉਹਨਾਂ ਨੇ ਇਹਨਾਂ ਦਾ ਵੀ ਫੋਨ ਨਹੀਂ ਅਟੈਂਡ ਕੀਤਾ ਇਹਦੀ ਮਾਫੀ ਨਹੀਂ ਮਿਲ ਸਕਦੀ ਸੋ ਸਾਡੇ ਕੋਲੇ ਜਿੰਨੇ ਜਿੰਨੇ ਸਾਡੇ ਡਾਕਟਰ ਹੈ ਸਿਰਫ 1 ਜਾਂ 1.5% ਡਾਕਟਰ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਜਿਨ੍ਹਾਂ ਦੇ ਵਿੱਚ ਕਿ ਇਨਸਾਨੀਅਤ ਨਹੀਂ ਹੈ ਉਹਨਾਂ ਨੂੰ ਨੌਕਰੀ ਛੱਡ ਜਾਣੀ ਚਾਹੀਦੀ ਹੈ ਸਾਨੂੰ ਇਹੋ ਜਿਹੇ ਬੰਦੇ ਡਾਕਟਰਾਂ ਦੀ ਲੋੜ ਨਹੀਂ ਸਾਨੂੰ ਲੋਕਾਂ ਦੀ ਜਾਨਾਂ ਬਚਾਉਣ ਵਾਲੇ ਡਾਕਟਰ ਚਾਹੀਦੇ ਆ ਨਾ ਕਿ ਲੋਕਾਂ ਦੀ ਜਾਨਾਂ ਗਵਾਉਣ ਵਾਲੇ ਸੋ ਇਹਦੀ ਸਸਪੈਂਸ਼ਨ ਵੀ ਹੋਏਗੀ ਇਹ ਦੇਖੋ ਆਪ ਡਿਟੇਲਡ ਇਨਕੁਆਰੀ ਵੀ ਹੋਏਗੀ ਇਹਦਾ ਜਿਹੜਾ ਇਹਦਾ ਜਿਹੜਾ ਲਾਇਸੈਂਸ ਟੂ ਪ੍ਰੈਕਟਿਸ ਹੈ ਉਹ ਵੀ ਕੈਨਸਲ ਹੋ ਸਕਦਾ ਔਰ ਇਹਦੇ ਤੇ ਕੇਸ ਵੀ ਰਜਿਸਟਰ ਹੋ ਸਕਦਾ ਜੋ ਵੀ ਸਖਤ ਤੋਂ ਸਖਤ ਸਜ਼ਾ ਇਹਦੇ ਬਣਦੀ ਹੋਏਗੀ ਉਸ ਇਨਕੁਆਰੀ ਤੋਂ ਬਾਅਦ ਡਾਕਟਰ ਸਪੈਂਸ਼ਨ ਦੇ ਦੌਰਾਨ ਕੋਈ ਨੀਤੀ ਹੌਸਪੀਟਲ ਆਪਣਾ ਚਲਾਉਂਦੀ ਮੈਂ ਕਹਿ ਰਿਹਾ ਜੀ ਮੈਂ ਉਹਦੇ ਜਿਹੜਾ ਮੈਂ ਪਹਿਲਾਂ ਹੀ ਕਹਤਾ ਵੀ ਉਹਦਾ ਸਸਪੈਂਸ਼ਨ ਵੀ ਹੋਏਗਾ ਜੀ ਇਹ ਇਹ ਬੜਾ ਮਤਲਬ ਕਾਮਨ ਹੁੰਦਾ ਜੀ ਕਿ ਉਹਨੂੰ ਮਤਲਬ ਕਿ ਜਦੋਂ ਪਹਿਲਾਂ ਸਸਪੈਂਡ ਹੋ ਗਿਆ ਜੀ ਬਾਅਦ ਚ ਕੋਰਟ ਨੇ ਕਿਸੇ ਨਾ ਕਿਸੇ ਟੈਕਨੀਕਲ ਗਰਾਉਂਡ ਤੇ ਕੁਝ ਕਰ ਦਿੱਤਾ ਪੂਰੀ ਇਨਕੁਆਰੀ ਹੋਏਗੀ ਅਸੀਂ ਉਹਨੂੰ ਡਲੇ ਨਹੀਂ ਕਰਾਂਗੇ ਉਹਨੂੰ ਬਾਅਦ ਡਲੇ ਨਹੀਂ ਹੁੰਦਿਆਂਗੇ ਉਹਨੂੰ ਸਾਰਾ ਕਰਕੇ ਫਟਾਫਟ ਕਰਕੇ ਸਾਰਾ ਕੁਝ ਕਰ ਦਾਂਗੇ ਸ਼ੀ ਕੈਨ ਨੀ ਸਰਦੋ ਕਿੰਨੇ ਗਰਮ ਬੋਲਦੇ ਆ ਉਹਦੇ ਸਾਥ ਨਹੀਂ ਆ ਚਾਰ ਪੈਸੇ ਗਰਮ ਬੋਲਦੇ ਨੇ 20 ਰਾਈਸ਼ੀ ਜਿਹੜਾ ਉਹ ਵੀ ਸਸਪੈਂਡ ਹੋ ਗਏ ਤੇ ਉਹ ਡਾਕਟਰ ਦੀ ਵੀ ਐਨਟੀ ਵੀ ਹੈ ਨਹੀਂ ਜਿਹੜੀ ਜਿਹੜੀ ਇੱਕ ਸੀ ਨਾ ਜੀ ਉਹ ਇੱਕ ਮਤਲਬ ਜੇ ਉਹਨੇ ਪੇਸ਼ੈਂਟ ਦਾ ਟਾਈਮ ਸਿਰ ਇਲਾਜ ਹੀ ਨਹੀਂ ਕਰਨਾ ਉਹ ਤਾਂ ਨਾ ਆਉਣ ਨਾਲੋਂ ਬੱਤਰ ਹੈ ਅਸੀਂ ਆਲਟਰਨੇਟ ਅਰੇਂਜਮੈਂਟ ਕਰਾਂਗੇ ਅਸੀਂ ਡਾਕਟਰ ਰਿਕਰੂਟ ਕਰ ਰਹੇ ਆ ਜੀ ਅਸੀਂ ਕੋਈ ਚੰਗਾ ਡਾਕਟਰ ਜਿਹੜਾ ਜਿਹੜਾ ਪ੍ਰੋ ਹਾਂ ਅਸੀਂ ਆਲਰੇਡੀ ਅਰੇਂਜਮੈਂਟ ਕਰਤਾ ਆਲਰੇਡੀ ਆਲਰੇਡੀ ਡਿਊਟੀ ਲਾਤੀ ਆਈ ਹੈ ਸਰ ਅੱਜ ਵੀ ਆਈ ਆਲਰੇਡੀ ਲਾਤੀ ਜਿਹੜੀ ਆਲਰੇਡੀ ਆਲਰੇਡੀ ਸਟਾਫ ਪਹਿਲਾਂ ਲਗਾ ਕੇ ਮੈਂ ਫਿਰ ਇੱਥੇ ਆਇਆ ਦੂਜੀ ਗੱਲ ਹੈ ਕਿ ਜਿਹੜੀ ਦੂਜੀ ਡਾਕਟਰ ਹੈ ਉਹਦੀ ਇੱਕ ਜੈਨੂਇਨ ਮੈਡੀਕਲ ਪ੍ਰੋਬਲਮ ਹੈ ਜੀ ਉਹਦੀ ਠੀਕ ਹੈ ਜਿੱਥੇ ਜੈਨੂਇਨ ਮੈਡੀਕਲ ਨਹੀਂ ਨਹੀਂ ਜਿੱਥੇ ਸੁਣਨਾ ਮੇਰੀ ਗੱਲ ਜਿੱਥੇ ਜਿੱਥੇ ਜੈਨੂਇਨ ਮੈਡੀਕਲ ਪ੍ਰੋਬਲਮ ਹੈ ਉੱਥੇ ਅਸੀਂ ਪਹਿਲਾਂ ਉਹਦੇ ਨਾਲ ਅਸੀਂ ਜ਼ਿੰਮੇਵਾਰੀ ਰੱਖਦੇ ਆ ਉਹਦੇ ਨਾਲ ਅਸੀਂ ਕੋਆਪਰੇਟ ਵੀ ਕਰਦੇ ਆ ਇਸ ਦਾ ਇਦਾਂ ਦੀ ਪ੍ਰੋਬਲਮ ਜਿਹੜੀ ਗਾਇਨਕੋਲੋਜਿਸਟ ਹੈ ਉਹਨਾਂ ਨੂੰ ਸਟ्रेस ਹੁੰਦਾ ਜਦੋਂ ਪੇਸ਼ੈਂਟਸ ਹੁੰਦੇ ਆ ਅਸੀਂ ਉਹ ਕੰਨ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ ਕਰਦੇ ਆ ਆਪਣੇ ਉੱਲੇ ਪਾਸੇ ਹੰਤੰਤਰ ਦੀ ਜਾਲੀਆਂ ਲਗਵਾਈਆਂ ਹੋਈਆਂ ਨੇ ਅੰਦਰੋਂ ਬਾਹਰ ਨਹੀਂ ਆਈਂਦਾ ਦੇਖੋ ਆੜੇ ਦੋੜੇ ਕਿੱਡੇ ਕਿੱਡੇ ਪਲਾਟ ਬਣੇ ਇੱਥੇ ਸਾਰੇ ਹਰੇ ਮਾਈ ਬਾਸ਼ਾ ਕਰਕੇ ਹੁੰਦੀ ਆ 6 ਮਹੀਨੇ ਤੋਂ ਸਾਰੀ ਫੁੱਟ ਲੈਣੀਆਂ ਉਹ ਜਿਨ੍ਹਾਂ ਨੇ ਵੀ ਸਾਡੇ ਘਾਹ ਫਟਣ ਵਾਲੇ ਅੰਦਰ ਉਹਨਾਂ ਸਾਰਾ ਫਟਕੀ ਲੱਗੇ ਗਏ ਸਾਰਾ ਖਾਲੀ ਹੋ ਗਿਆ ਇਹ ਬਾਸ਼ਾ ਕਰਕੇ ਇੱਥੇ ਦਾ ਪੈਰ ਪੈਰ ਮੱਦੀ ਕੁਆੜੀਆਂ ਬੁਲਾ ਕੇ ਕਰਾ ਹਾਂ ਜੀ ਆ ਮੇਰੇ ਵਾਲੇ ਦੇਖੋ ਇਹ ਤੇ ਤੂੰ ਕੀ ਕਰੋਗੇ ਇਹ ਭਾਰਾ ਹੈ ਇਹਨੂੰ ਖਾਲੀ ਕਰਾਣਾ ਹੈ ਇਹਨੂੰ ਖਾਲੀ ਕਰੋ ਇਹਦਾ ਚੱਕ ਖਾਲੀ ਕਰੋ ਇਹ ਤੇ ਪਾਣੀ ਖੜਾ ਹੋ ਗਿਆ ਹਾਂ ਜੀ ਮੈਂ ਲੇਟ ਇਹਦਾ ਲਾਈਟ ਇਹਨੂੰ ਕਾਉ ਕਰਾਣਾ ਹੈ ਇਹਦੀ ਲਈ ਕੀ ਵਰਤਦੇ ਹੋ ਅਹਾਂ ਜੀ ਵਰਤਦੇ ਨਹੀਂ ਲਗਾਉਂਦੇ ਪਾਸੇ ਤੇ ਕਾਲਾ ਹੋ ਗਿਆ ਜੜੀ ਦੀ ਜਿਹੜੀ ਸੇਮਤ ਨਹੀਂ ਵਰਤਿਆ ਰੋਜ਼ ਇਹਦਾ ਰੇਲੀ ਨਹੀਂ ਇਹ ਕਿਹੜਾ ਬੋਟ ਕੱਢ ਗਿਆ Então,